ਹੱਛਾ ਇਹ ਗੱਲ ਇਹ ਬੰਦੇ ਦਾ ਬਹੁਤ ਜ਼ਿਆਦਾ ਵਾਸ ਸਿੱਜੀ ਪਾਰਟੀ ਦੇ ਫੇਰ ਨਹੀਂ ਇੱਥੇ ਆ 100 ਵਾਰ ਕਰਕੇ ਖਾਸ ਕਰਕੇ 100 ਵਾਰ ਹੁੰਦਾ ਨਾ ਜੀ ਕੁੱਝ ਕਿਹੜੇ ਕਿਥੇ ਡਿਊਟੀਆਂ ਦੇ ਚੱਲੇ ਜਾ ਪਰਨਾ ਕਰਾ ਲਈ ਇਹਨਾਂ ਦੇ ਕੋਈ ਨਾ ਕੋਈ ਕਾਰਖਾਨੇ ਕੋਈ ਕਿਤੇ ਉਤਰ ਨਾਲਾ ਕੋਈ ਕਿਤੇ ਉਤਰ ਨਾਲਾ ਅੱਛਾ ਕੋਈ ਨਹੀਂ ਜਾ ਬਣੀ ਮਿਲ ਜੇ ਨਾ ਨਾ ਚਾਹ ਕਿਥੇ ਦਿਓਗੇ ਬੋਲੀ ਤੋਂ ਆਪ ਹੀ ਕੋਈ ਮੈਂ ਚਲਾ ਕਿੱਥੇ ਕਹਿੰਦੇ ਹੋ ਇਹ ਤਾਂ ਬਣੀ ਨਹੀਂ ਕਰਨੀ ਸਮਝਾੜੀ ਵੀ ਨਹੀਂ ਕਰਦੇ ਮੈਂ ਕਿੱਥੇ ਜਾਣੇ ਹੇ ਜੇਲਾ ਮੁਲਾਕਾਤ ਕਰ ਚਲੋ ਮੇਰਾ ਖਿਆਲ ਰੱਖਿਓ ਜਦੋਂ ਡਾਕਟਰ ਕਿਤੇ ਚੱਲਿਆ ਸੀ ਥੋੜੀ ਬੱਸ ਭਾਈ ਦੇ ਵਿੱਚ ਮੈਂ ਆਪਕਾ ਕੀ ਇਹਨਾਂ ਨਜਾਬਸ ਦੇ ਵਿੱਚ ਬਹੁਤ ਸਭ ਠੀਕ ਹੈ ਜਿਸ ਕਿਤੇ ਹੈ ਟ੍ਰੀ ਆਜੋ ਕੇ ਚੰਡੀਗੜ੍ਹ ਰੋਡ ਤੇ ਜਿੰਨੇ ਸਾਲੋਂ ਕੇ ਕੰਮ ਕਰੇ ਇੱਕ ਸਾਥ ਸਮਰਾਥ ਚੌਕ ਬਈ ਜਿੰਨਾ ਉੱਤਰਨਾ ਆਜੋ ਸਮਰਾਵਾ ਚੌਕ ਆ ਹਾਂਜੀ ਇਥੇ ਹੋ ਕੇ ਜਾਂਦੇ ਦੀ ਤੇ ਹੋਰ ਘਟ ਲਈ ਜਾਓ ਜਿੱਥੇ ਬੈਠ ਕੇ ਹਟਾ ਲੈ ਘਟੋ ਹਾਂ ਇਹ ਕਾਰਪੋਰੇਸ਼ਨ ਵਾਲੀ ਗੱਡੀ ਆ ਜੀ ਬਸ ਨੂੰ ਬਸ ਨੂੰ ਭਾਈ ਸੰਭਰਾਵਾ ਚੌਕ ਵਾਲੇ ਸੰਭਰਾਵਾ ਚੌਕੋਂ ਜਾ ਕੇ ਟੋਕੀ ਹਾ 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 ਅਰੇ ਨਾ ਕਾਦੀ ਉੱਪਰ ਵਾਤਾ ਫਿਰ ਅਰੇ ਵੇ ਬਾਹਰ 사이 ਫਾਈਟ ਫਾਈਟ ਹੋ ਰਿਹਾ ਹੋ ਰਿਹਾ ਰਾਜਾ ਜੀ ਹਾਂ ਜੀ ਮੈਂ ਤੁਹਾਡੇ ਸ਼ਹਿਰ ਤੋਂ ਸ਼੍ਰੀ ਮੁਕਤਸਰ ਸਾਹਿਬ ਤੋਂ ਅੱਛਾ ਇੱਥੇ ਕਰਦੇ ਓ ਤੂੰ ਇੱਥੇ ਮੈਂ ਜੋਬ ਕਰਦਾ ਹਾਂ ਕਿੱਥੇ ਆਹ ਕੋ ਸਾਰੇ ਤੇ ਸ਼ੰਗਾਰ ਰੋਡ ਤੇ ਜੀ ਫਿਰ ਅਸੀਂ ਤੋਂ ਜਾਣੇ ਵਾਲੇ ਹਾਂ ਦੇਵੜਾ ਤੱਕ ਜਾਉਂਗਾ ਹਾਂ अरे पास 아 <목적> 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 ਤੁਹਾਨੂੰ ਥੋੜਾ ਧੰਨਵਾਦ ਤੁਹਾਡਾ ਸਰਮਾਜਾ ਚਲਾਰਾ ਫੋਟੋ ਦੀ ਮਾਗੜ ਤੇ ਪੜੋ ਅੱਛਾ ਰਹਾ ਬਾਜਰ ਆਪਣਾ ਭਰਾ ਥੋੜਾ ਮੈਂ ਕਿਹਾ ਹਾਜ਼ਰੀ ਲਵਾ ਦਿਆਂ ਇਸ ਵਾਸਤੇ ਦੇ ਵਿੱਚ ਚੰਗਾ ਫਿਰ ਪਾਉਂਗੇ ਵੋਟਾਂ ਇੱਕ ਪਾਸੇ ਜਗਾ ਫਿਰ ਓਕੇ ਚੰਗਾ ਕਹੇਆ ਸਸੀ ਗਾ ਗੱਲੇ ਰਾਜਾ ਬਣੇਗਾ ਮੈਂ ਸਾਡੇ ਤੇ ਤੇਰੀ ਜੈ ਤੇਰੀ ਮੇਰੀ ਜੈ ਤੇਰਾ ਕਵਰਾ ਕਵਰਾ ਮੁੰਡਿਆ ਕਵਰਾ